ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਰੂਟੀਨ 'ਚ ਇਸ ਘਰ 'ਚੋਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਤਕਰੀਬਨ ਇਹ ਮੰਨ ਲਓ ਵੀ ਹਫਤੇ ਦੀਆਂ ਦੋ ਵੀਡੀਓ ਹੁੰਦੀਆਂ ਬਾਈ ਦੀਆਂ। ਸਪੈਸ਼ਲ ਕੰਮ ਜਰਸੀ ਤੇ ਆ ਤੇ ਬਾਕੀ ਡਿਮਾਂਡ ਤੇ ਬਾਈ ਹੋਰੀ ਹੁਣ ਲੈ ਕੇ ਆਉਂਦੇ ਆ ਐਚ ਐਫ ਬੱਛੀ ਤੇ ਲੈ ਕੇ ਆਉਂਦੇ ਆ ਚੰਗੀ ਇੱਕ ਅੱਧੀ ਜੇ ਰਿਕਾਰਡ ਵਾਲੀ ਮਿਲਦੀ ਆ। ਤੇ ਅੱਜ ਦੀ ਵੀਡੀਓ 'ਚ ਬੱਛੀਆਂ ਦਿਖਾਉਣੀਆਂ ਤੀ ਸੱਜਣੋ ਪੰਜ, ਦੋ ਬਾਈ ਹੋਰੀ ਲੈ ਗਏ ਤੇ ਅੱਜ ਦਿਖਾਵਾਂਗੇ ਹਾਲ ਫਿਲਹਾਲ ਤਿੰਨ ਬੱਛੀਆਂ। ਤੇ ਰੂਟੀਨ 'ਚ ਬਾਈ ਕੋਲ ਬੱਛੀਆਂ ਆਉਂਦੀਆਂ ਰਹਿੰਦੀਆਂ, ਸੰਪਰਕ ਬਾਈ ਨਾਲ ਕਰ ਸਕਦੇ ਹੋ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ। ਜਿਹੜਾ ਰੇਟ ਆ, ਰੇਟ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਚੋਬਰਾ ਫਿਰ, ਹੋਰ ਕਿਵੇਂ ਆ?
ਵਧੀਆ ਵੀਰ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ?
ਜਮਾ ਚੜ੍ਹਦੀ ਕਲਾ, ਜਮਾ ਮਾਰੋ ਮਾਰਾ।
ਚੱਲਦਾ ਫਿਰ ਮਾਰੋ ਮਾਰ ਕੰਮ। ਤੇ ਹੁਣ ਤਕਰੀਬਨ ਰੂਟੀਨ ਦੇ ਵਿੱਚ ਬੱਛੀਆਂ ਆਉਂਦੀਆਂ ਨੇ ਜ਼ਿਆਦਾਤਰ, ਹਨਾ?
ਬੱਚੇ ਹੁੰਦੀਆਂ ਨੇ। ਹਾਂ, ਬੱਚੇ ਹੀ।
ਜਦੋਂ ਗਾਵਾਂ ਆਉਣਗੀਆਂ ਤਦ ਫਿਰ ਆਪਾਂ ਗਾਵਾਂ ਦੀ ਵੀ ਪਾਵਾਂਗੇ।
ਫਿਰ ਫਿਰ ਗਾਵਾਂ ਦੀਆਂ ਪਾਵਾਂਗੇ, ਬੱਚੀਆਂ ਹੀ ਨੇ।
ਤੇ ਹਾਲ ਫਿਲਹਾਲ ਬੱਛੀਆਂ ਵਾਲੇ ਸੱਜਣੀ ਬਾਈ ਨਾਲ ਸੰਪਰਕ ਕਰ ਸਕਦੇ ਨੇ।
ਹਾਂਜੀ, ਇਸੇ ਤੋਂ ਹੀ ਕਰ ਲੈਂਦੇ ਹਾਂ।
ਸ਼ੁਰੂਆਤ ਕਿਹੜੇ ਪਾਸਿਓਂ ਕਰੀਏ ਫਿਰ? ਐਚ ਐਫ ਤੋਂ ਕਰ ਲਈਏ।
ਹਾਂਜੀ,
ਆ ਧੋਰ ਖੋਲ ਕੇ, ਕਿੰਨੀ ਕੁ ਉਮਰ ਹੋਊਗੀ ਇਹਦੀ
ਇਹਦੀ ਹੈਗੀ ਅੱਠ ਮਹੀਨੇ।
ਕੁੱਲ?
ਹਾਂਜੀ, ਹਾਂ ਜੀ, ਸਿੰਗਲ ਚਾਰ,
ਪ੍ਰਿੰਟ ਪ੍ਰਿੰਟ ਬੜਾ ਕਮਾਲ ਦਾ ਨਾ। ਥਣ ਸਿੰਗਲ ਚਾਰ ਹੀ ਨੇ। ਹਾਂ, ਉਮਰ ਆ ਗਈ ਸੱਜਣੋ ਅੱਠ ਮਹੀਨੇ, ਥਣ ਆ ਗਏ ਸਿੰਗਲ ਚਾਰ। ਤੇ ਬਾਕੀ ਨਸਲ, ਕੁਆਲਿਟੀ, ਪ੍ਰਿੰਟ ਵਾਈਜ਼ ਬੱਛੀ ਬਹੁਤ ਕਮਾਲ ਦੀ ਆ। ਇੱਥੋਂ ਚੈੱਕ ਕਰ ਸਕਦੇ ਹੋ ਕਿਉਂਕਿ ਇਹ ਖੁੱਲੀਆਂ ਆਈਆਂ ਪਈਆਂ, ਉਹਦੇ ਕਰਕੇ ਥੋੜੀ ਜਿਹੀ ਭੱਜ ਨੱਠ ਜ਼ਰੂਰ ਕਰਦੀਆਂ। ਤੇ ਉਮਰ ਕਿੰਨੀ ਦੱਸਿਆ ਸੀ ਰਾਜੂ ਦੀ?
ਅੱਠ ਮਹੀਨੇ।
ਕੁੱਲ ਅੱਠ ਮਹੀਨੇ।
ਹਾਂਜੀ,
ਤੇ ਇਹਦੀ ਮਾਦਰ ਦਾ ਦੁੱਧ ਕਿੰਨਾ ਕੁ ਦੱਸਿਆ?
ਮਦਰ ਦਾ ਪੱਚੀ ਤੋਂ ਪਲੱਸ ਆ।
ਠੀਕ ਆ ਗੱਲ। ਆ ਲੈ ਆ ਲਿਆ, ਘੁਮਾ ਲੈ ਇੱਥੋਂ। ਜਿਹੜਾ ਮਾਦਰ ਰਿਕਾਰਡ ਆ ਉਹ ਬਾਈ ਕਹਿੰਦਾ ਹੈਗਾ ਪੱਚੀ ਤੋਂ ਪਲੱਸ। ਲੈ ਉਮਰ ਬਾਈ ਕਹਿੰਦਾ ਆ ਗਈ ਸਿਰਫ ਤੇ ਸਿਰਫ ਅੱਠ ਮਹੀਨਿਆਂ ਦੀ। ਥੋੜੀ ਜਿਹੀ ਭੱਜ ਨੱਠ ਜ਼ਰੂਰ ਕਰਦੀ ਆ ਕਿਉਂਕਿ ਖੁੱਲੀਆਂ ਰਹਿੰਦੀਆਂ ਇਹ। ਤੇ ਜਿਹੜਾ ਮਾਦਰ ਮਿਲਕ ਰਿਕਾਰਡ ਆ ਉਹ ਹੈਗਾ ਬਾਈ ਕਹਿੰਦਾ ਪੱਚੀ ਕਿਲੋ ਤੋਂ ਪਲੱਸ। ਤੇ ਬਾਕੀ ਜਿਹੜੇ ਸੱਜਣ ਨੇ ਲੈਣੀ ਆ, ਉਹਨੇ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਪਸ਼ੂ ਲੈਣਾ ਹੁੰਦਾ, ਬਰੀਡ ਕੁਆਲਿਟੀ ਚੈੱਕ ਕਰਕੇ। ਤੇ ਬਾਕੀ ਇੱਥੇ ਤੋਂ ਪ੍ਰਿੰਟ ਪ੍ਰਿੰਟ ਚੈੱਕ ਕਰ ਸਕਦੇ ਹੋ, ਪ੍ਰਿੰਟ ਬਹੁਤ ਕਮਾਲ ਦਾ ਹੈ। ਤੇ ਮਿਲਕ ਰਿਕਾਰਡ ਵੀ ਬਾਈ ਕਹਿੰਦਾ ਚੰਗਾ। ਤੇ ਫੇਸ ਕਰੀ ਬਾਈ ਉਰਲੇ ਬੰਨੇ ਦਾ, ਐ ਨੂੰ ਕਰਦੇ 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 ਇਹ ਇੱਥੋਂ ਕਰ ਸਕਦੇ ਹੋ ਚੈੱਕ। ਬਾਅਦ ਛੱਡ ਦੇ, ਪਰੇਸ਼ਾਨ ਨਾ ਕਰ ਜਿਆਦੀ। ਤੇ ਰੇਟ ਕੀ ਰਹਿਣਾ ਰਾਜੂ ਇਹਦਾ?
ਇਹਦਾ ਪੱਚੀ ਹਜ਼ਾਰ ਰੁਪਈਆ।
ਹੈ ਮਾਨਤਾਨ ਕੋਈ ਕਰ ਦਾਂਗੇ ਜੇ ਕਿਸੇ ਭਰਾ ਨੇ ਕਹਿ ਲਈਏ ਵੀ ਇਹ ਤਿੰਨੇ ਬੱਛੀਆਂ ਲੈਣੀਆਂ ਹੋਈਆਂ, ਤਿੰਨਾਂ ਚ ਹੋ ਜੂ ਮਾਨਤਾਨ?
ਪੱਚੀ। ਮਾਨਤਾਨ ਕਰ ਦਾਂਗੇ। ਹਾਂ, ਫਿਰ ਕਰ ਦਾਂਗੇ, ਮਾਨਤਾਨ ਹੋ ਜੂ।
ਤਕਰੀਬਨ ਐਚ ਐਫ ਆਪਣੇ ਕੋਲ ਟਾਮੀ ਟੱਲੀ ਆਉਂਦੀ ਹੈ ਨਾ।
ਹਾਂ, ਚੰਗੇ ਰਿਕਾਰਡ ਵਾਲੀ ਲੈਂਦੇ ਆ, ਨਹੀਂ ਆਪਾਂ ਬੱਚੀ ਨਹੀਂ ਲੈਂਦੇ।
ਠੀਕ ਆ ਗੱਲ।
ਹਾਂ
ਆ ਇਧਰਲੇ ਬੰਨੇ ਕਰ ਦੇ ਨੂੰ ਥੋੜਾ ਜਿਹਾ। ਤੇ ਬਾਕੀ ਥਣ ਸਿੰਗਲ ਚਾਰ ਨੇ ਇਹਨਾਂ ਦੇ।
ਹਾਂ, ਸਿੰਗਲ ਚਾਰ।
ਆ ਥਣ ਬਾਈ ਕਹਿੰਦਾ ਸਿੰਗਲ ਚਾਰ ਨੇ ਤੇ ਉਮਰ ਆ ਗਈ ਅੱਠ ਕੁ ਮਹੀਨਿਆਂ ਦੀ। ਬਾਅਦ ਛੱਡਦੇ ਛੱਡਦੇ, ਜ਼ਿਆਦਾ ਪਰੇਸ਼ਾਨ ਨਾ ਕਰ। ਤੇ ਹੁਣ ਤੋੜ ਦੇ ਦੋ ਨੰਬਰ ਵਾਲੀ, ਇਹ ਆ ਗਈ ਜਰਸੀ ਚ ਹਨਾ।
ਹਾਂਜੀ,
ਆ ਇਹ ਆ ਗਈ ਸੱਜਣੋ ਜਰਸੀ ਆ ਗਈ ਪਿਓਰ। ਦੰਦਾਂ 'ਚ ਕਿਵੇਂ ਆ ਇਹ?
ਖੀਰੀ।
ਖੀਰੀ।
ਹਾਂ,
ਕਿੰਨੀ ਕੁ ਉਮਰ ਹੋਊ ਇਹਦੀ ਆਈਡੀਆ ਜਾਂ?
ਅੜੀ ਹੋਊਗੀ ਇਹਦੇ ਪੰਦਰਾਂ ਸੋਲਾਂ ਮਹੀਨੇ।
ਗੱਬਣ ਤਾਂ ਨਹੀਂ ਹੈਗੀ?
ਨਹੀਂ।
ਆ ਗੱਬਣ ਬਾਈ ਕਹਿੰਦਾ ਹਲੇ ਕਰਾਈ ਨਹੀਂ ਕਿਉਂਕਿ ਥੋੜਾ ਜਿਹਾ ਕਹਿ ਲਈਏ ਵਜਨ ਘੱਟ ਆ, ਤੁਹਾਡੇ ਕੋਲ ਜਾ ਕੇ ਗੱਬਣ ਹੋ ਜੂ। ਥਣ ਇਹਦੇ ਵੀ ਸਿੰਗਲ ਚਾਰ ਆ ਗਏ। ਤੇ ਇਹ ਆ ਗਈ ਸੱਜਣੋ ਜੇ ਗੱਲ ਕਰ ਲਈਏ ਜਰਸੀ 'ਚ। ਇੱਕ ਗੱਲ ਹੋਰ ਦੱਸ ਦੇਣਾ, ਕੱਦ ਸੋਹਣਾ ਕਰ ਜੂ ਬਾਈ ਇਹ ਨਾ, ਕੱਦ ਕਾਠ ਚੰਗਾ ਕਰ ਜੂ।
ਹਾਂ,
ਇੱਥੋਂ ਕਰ ਲਿਓ ਕੁਆਲਿਟੀ ਚੈੱਕ ਤੇ ਫੇਸ ਕੁਆਲਿਟੀ। ਆ ਲੈ ਚੱਲ ਬਾਈ। ਤੇ ਜਰਸੀ 'ਚ ਆ ਗਈ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਦੱਸਿਆ ਬਾਈ?
ਇਹਦੀ ਮਾਂ ਦਾ ਹੈਗਾ ਅਠਾਰਾਂ ਕਿਲੋ।
ਅਠਾਰਾਂ ਕਿਲੋ।
ਹਾਂਜੀ।
ਇਹ ਆ ਗਈ ਪਿਓਰ ਜਰਸੀ, ਥਣ ਸਿੰਗਲ ਚਾਰ ਆ ਗਏ, ਮੋਟੇ ਮੋਟੇ ਥਣ ਲੱਗਿਆ। ਤੇ ਜਿਹੜਾ ਕੱਦ ਕਾਠ ਆ, ਕੱਦ ਕਾਠ ਇਹ ਮੰਨ ਲਓ ਵੀ ਤੁਸੀਂ ਜਿਵੇਂ ਜਿਵੇਂ ਇਹਨੇ ਵੱਡੀ ਹੋਣਾ ਐਚ ਐਫ ਦੇ ਮੁਕਾਬਲੇ ਕਰ ਜਾਣਾ, ਛੋਟੀਆਂ 'ਚ ਨਹੀਂ ਰਹਿਣਾ ਕਿਤੋਂ ਵੀ। ਇਹ ਇੱਥੋਂ ਕਰ ਸਕਦੇ ਹੋ ਫੇਸ ਕੁਆਲਿਟੀ ਚੈੱਕ, ਮੱਥੇ 'ਚ ਟੋਆ ਆ ਗਿਆ, ਅੱਖ ਆ ਗਈ ਮੋਟੀ, ਤੇ ਜਿਵੇਂ ਆਪਾਂ ਕਹਿ ਲਈਏ ਜਰਸੀ ਵਾਲੀ ਕੁਆਲਿਟੀ ਆ ਗਈ ਸਾਰੀ, ਇੱਥੋਂ ਕਰ ਲਿਓ ਚੈੱਕ। ਤੇ ਥਣ ਇਹਦੇ ਆ ਗਏ ਸਿੰਗਲ ਚਾਰ। ਕਰੀ ਬਾਈ ਇੱਧਰਲੇ ਬੰਨੇ ਮਾੜੀ ਜੀ ਪਿਛਾਂਹ ਤੋਂ ਕਰਦੇ ਇੱਧਰਲੇ ਬੰਨੇ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਤਕਰੀਬਨ ਤਿੰਨਾਂ ਦੀ ਸਿੰਗਲ ਚਾਰ ਰਹਿਣਗੇ ਥਣ ਤਾਂ, ਫਾਲਤੂ ਤਾਂ ਨਹੀਂ ਕਿਸੇ ਦੇ ਫੋਟ ਸ਼ਾਂਕ ਕੋਈ।
ਹਾਂ, ਨਹੀਂ ਫਾਲਤੂ ਕਿਸੇ ਨਾ।
ਕਿੰਨੇ ਪੈਸੇ ਇਹਦੇ ਹੈ?
ਇਹਦਾ ਪੱਚੀ ਹਜ਼ਾਰ ਰੁਪਈਆ। ਪੱਚੀ।
ਇਹਦਾ ਵੀ ਪੱਚੀ ਤੇ ਇੱਕ ਨੰਬਰ ਵਾਲੀ ਦਾ ਵੀ, ਦੋਨੇ ਕਿੰਨੀ ਦਾ ਦੇ ਦਾਂਗੇ ਜੋੜਾ?
ਹਾਂ, ਪੱਚੀ ਕਰ ਦਾਂਗੇ ਜੋੜੇ ਚ ਮਾਨਤਾਨ ਕਰ ਦਾਂਗੇ।
ਕਰਦਾ ਮਾਨਤਾਨ, ਬਾਹਲਾ ਫਰਕ ਤਾਂ ਨਹੀਂ ਰਹਿਣਾ ਕੋਈ?
ਨਹੀਂ, ਬਾਹਲਾ ਫਰਕ ਨਹੀਂ।
ਠੀਕ ਹੈ ਗੱਲ ਆ।
ਹਾਂ
ਹੋ ਜਾ ਸਾਈਡ ਨੂੰ। ਬਾਈ ਕਹਿੰਦਾ ਆ ਜੋੜੇ ਚ ਮਾਨਤਾਨ ਹੋ ਜੂ। ਇੱਕ ਤਾਂ ਆ ਗਈ ਐਚ ਐਫ ਤੇ ਇੱਕ ਆ ਗਈ ਸੱਜਣੋ ਜਰਸੀ। ਕੱਦ ਕਾਠ ਇੱਕੋ ਨਾਲ ਦੀ ਆ ਗਏ, ਤਕਰੀਬਨ ਤਕਰੀਬਨ ਇੱਕੋ ਜੀ ਆ ਗਈਆਂ। ਜੇ ਕੋਈ ਭਰਾ ਦੋਨੇ ਲਿਜਾਂਦਾ ਵੀ ਇੱਕੋ ਸਮੇਂ 'ਚ ਹੀ ਤਿਆਰ ਹੋ ਜਾਣਗੀਆਂ ਹਨਾ।
ਹਾਂ, ਇੱਕੋ ਸਮੇਂ ਚ ਹੋ ਜਾਣਗੀਆਂ।
ਤੇ ਆ ਅੱਜ ਦੀ ਉਮਰ ਕਿੰਨੀ ਕੁ ਆ? ਛੋਟੀ ਜੀ ਆ ਨਾ।
ਇਹਦੀ ਚਾਰ ਮਹੀਨੇ ਕੁੱਲ, ਸਿੰਗਲ ਚਾਰ।
ਕੁੱਲੇ ਥਣ ਸਿੰਗਲ ਚਾਰ ਇਹਦੇ ਵੀ। ਇਹਦੀ ਮਾਂ ਦੁੱਧ ਕਿੰਨਾ ਕਾ ਧੋਰ ਖੋਲ ਕੇ?
ਇਹਦੀ ਮਾਂ ਦਾ ਹੈਗਾ ਵੀਹ ਪਲੱਸ।
ਵੀਹ ਪਲੱਸ।
ਹਾਂ,
ਸੀਮਨ ਦਾ ਤਾਂ ਨਹੀਂ ਪਤਾ ਕਿਹੜੇ ਦੀ ਆ?
ਨਹੀਂ ਸੀਮਨ ਨਹੀਂ ਭਰਾ ਮੈਂ ਪੁੱਛਿਆ, ਐਵੇਂ ਮੈਂ ਤੈਨੂੰ ਕਹਦਾ ਵੀ ਇਹਦਾ ਮੈਂ ਸੀਮਨ ਪੁੱਛਿਆ।
ਠੀਕ ਆ ਗੱਲ ਆ।
ਹਾਂ,
ਸੀਮਨ ਬਾਈ ਕਹਿੰਦਾ ਆਪਾਂ ਨੇ ਇਹਦਾ ਐਗਜ਼ੈਕਟ ਕੋਈ ਨੰਬਰ ਨਹੀਂ ਪਤਾ ਕਿਹੜੇ ਸੀਮਨ ਦੀ ਆ, ਬਟ ਹੈ ਚੰਗੇ ਸੀਮਨ ਦੀ, ਜਰਸੀ 'ਚ ਹੀ ਆ ਗਈ। ਉਮਰ ਕਿੰਨੀ ਦੱਸਿਆ ਰਾਜੂ?
ਬੱਚਾ ਹੀ ਦੱਸਦਾ ਚਾਰ ਮਹੀਨੇ, ਬੱਚਾ ਹੀ ਦੱਸਦਾ ਵੀ ਚੰਗੇ ਟੀਕੇ ਦਾ।
ਕੁੱਲ ਚਾਰ ਮਹੀਨੇ ਆ ਗਈ।
ਹਾਂ,
ਇੱਥੇ ਜੇ ਰੋਕ ਲਈ ਘੁਮਾ ਕੇ ਮਾੜੀ, ਇਹ ਇੱਥੇ ਜੇ ਰੋਕ ਲਾ, ਇਹਨੂੰ ਤਾਂ ਰੋਕ ਹੀ ਲਵੇਂਗਾ ਤੂੰ।
ਹੂੰ
ਇਹ ਇੱਥੋਂ ਕਰ ਸਕਦੇ ਹੋ ਫੇਸ ਕੁਆਲਿਟੀ ਚੈੱਕ। ਲੈ ਚੱਲ ਬਾਈ, ਆ ਗਈ ਇਹ ਵੀ ਪਿਓਰ ਜਰਸੀ ਜੀ ਬਾਈ ਕਹਿੰਦਾ, ਤੇ ਉਮਰ ਆ ਗਈ ਸਿਰਫ ਤੇ ਸਿਰਫ ਚਾਰ ਮਹੀਨੇ। ਮਾਦਰ ਰਿਕਾਰਡ ਆ ਗਿਆ ਵੀਹ ਕਿਲੋ ਦੇ ਸਮਥਿੰਗ, ਤੇ ਥਣ ਆ ਗਏ ਇਹਦੇ ਵੀ ਸਿੰਗਲ ਚਾਰ ਆ ਗਏ। ਆਲਤੂ ਫਾਲਤੂ ਫੋਟ ਸ਼ਾਂਕ ਵਾਲਾ ਸੀਨ ਨਹੀਂ ਹੈਗਾ, ਤੇ ਆਪ ਹੈਗੀ ਚੰਗੇ ਸੀਮਨ ਦੀ ਆ, ਬਟ ਬਾਈ ਕਹਿੰਦਾ ਆਪਾਂ ਨੂੰ ਨਾ ਇਹਦੀ ਡਿਟੇਲ ਨਹੀਂ ਪਤਾ ਐਗਜ਼ੈਕਟ ਵੀ ਕਿਹੜੇ ਦੀ ਆ, ਕਿਉਂਕਿ ਵੀਹ ਕਿਲੋ ਵਾਲੀ ਜਰਸੀ ਤੇ ਬੰਦਾ ਚੰਗਾ ਸੀਮਨ ਯੂਜ਼ ਕਰਦਾ ਤਕਰੀਬਨ ਤਕਰੀਬਨ। ਤੇ ਬਾਕੀ ਮਜ਼ਬੂਤ ਆ ਗਈ ਹਰੇਕ ਪੱਖ ਤੋਂ।
ਬੱਚਾ ਹੀ ਟੌਪ ਦਾ ਹੈਗਾ, ਐ ਨਹੀਂ ਹੈਗਾ।
ਹਾਂ ਇਧਰਲੇ ਬੰਨੇ ਕਰੀ ਬਾਈ, ਕਰਦੇ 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 ਇਹ ਇੱਥੇ ਇੱਥੇ ਖੜਾ ਦੇ ਬਸ। ਇਹ ਇੱਥੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਕਿੰਨੇ ਪੈਸੇ ਰਾਜੂ ਇਹਦੇ?
ਇਹਦਾ ਚੌਦਾਂ ਹਜ਼ਾਰ ਰੁਪਈਆ।
ਹੈ ਚੌਦਾਂ ਹਜ਼ਾਰ।
ਚੌਦਾਂ ਹਜ਼ਾਰ।
ਤੇ ਉਹਨਾਂ ਦਾ ਹੋ ਗਿਆ ਦੋਨਾਂ ਦਾ ਪੰਜਾਹ ਹੋਈ ਸਾਈਡ ਨੂੰ।
ਹਾਂਜੀ, ਪੰਜਾਹ
ਇਹਨਾਂ ਦਾ ਬਾਈ ਕਹਿੰਦਾ ਜੋੜੇ ਦਾ ਪੰਜਾਹ ਤੇ ਇਹਦਾ ਹੋ ਗਿਆ ਬੱਚੀ ਦਾ ਚੌਦਾਂ ਹਜ਼ਾਰ, ਚੌਂਹਠ ਹੋ ਗਿਆ।
ਚੌਂਹਠ ਹੋ ਗਿਆ।
ਤਿੰਨੇ ਸੱਠ ਦੀਆਂ ਦੇ ਦਾਂਗੇ ਹੈ, ਛੋਟ ਛੂਟ ਕਰ ਦਿਆਂਗੇ।
ਦੇ ਦਾਂਗੇ, ਦੇ ਦਾਂਗੇ। ਹੂੰ ਤਿੰਨੇ ਸੱਠ ਦੇ ਦੇ
ਆ ਤਿੰਨਾਂ ਚੋਂ ਬਾਈ ਕਹਿੰਦਾ ਇਹਨਾਂ ਚੋਂ ਮਾਨਤਾਨ ਹੋ ਜਾਊਗਾ। ਇੱਕ ਜਰਸੀ, ਇੱਕ ਐਚ ਐਫ ਆ ਗਈ, ਦੋ ਵੱਡੀਆਂ ਆ ਗਈਆਂ ਤੇ ਇੱਕ ਇਹ ਛੋਟੀ ਆ ਗਈ। ਚੌਂਹਠ ਹਜ਼ਾਰ ਬਣਦਾ, ਸੱਠ ਦੀਆਂ ਦੇ ਦਾਂਗੇ। ਮਾਨਤਾਨ ਛੋਟ ਛੱਪਾ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ। ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ,
ਹਾਂਜੀ, ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ ਬਾਈ ਦਾ ਨੰਬਰ ਆ।
ਜ਼ੀਰੋ ਅਠਵੰਜਾ ਅਠਾਸੀ।
ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।